ਪੂਰਾ ਲੈ ਹਾਈ ਲੈਵਲ ਤੇ ਹੈਗੇ।
ਇਹ ਬੜੇ ਟਾਈਮ ਬਾਅਦ ਥੱਬਾ ਚੱਕਦਾ ਏ, ਦਮ ਲੈ ਲੈਂਦਾ ਇਹ ਘੰਟਾ। ਆ ਜਾ ਫਿਰ, ਕੋਈ ਨਹੀਂ।
ਕੱਕੜਿਆਂ।
ਹਾਂ ਵੀ ਮਿੱਤਰੋ, ਕੀ ਹਾਲ ਚਾਲ ਆ? ਹੋਰ ਸਭ ਠੀਕ ਹੋਵੋਗੇ? ਅੱਜ ਆਏ ਆਪਾਂ ਖੇਤ ਕੁੱਕੜੀਆਂ ਤੋੜਨ। ਇੱਧਰੋਂ ਕਹਿੰਦੇ ਬਾਈ ਜੀਪ 'ਚ ਹਰਾ ਲੈਣ ਵਾਸਤੇ ਆ ਗਿਆ ਤੇ ਇੱਧਰ ਬਾਈ ਕਹਿੰਦਾ ਮੈਂ ਜੀਪ 'ਚ ਹੀ ਲੈ ਕੇ ਜਾਣਾ ਹਰਾ। ਕਹਿੰਦਾ ਦੇਖਦੇ ਆ ਕਿੱਥੇ ਉਤਰੀਏ ਹਰਾ। ਤੇ ਇੱਧਰ ਆਏ ਆਪਾਂ ਇਹਨੂੰ ਰਾਏ ਦੇਣਾ ਐਂ ਕਰਕੇ ਫਿਰ ਪੱਲੀ ਵਿਛਾ ਵਿੱਚ। ਤੇ ਇੱਧਰ ਆਪਾਂ ਲੱਗ ਰਹੇ ਆ ਟੋਕਰੇ ਵਿੱਚ ਕੁੱਕੜੀਆਂ ਪਾਉਣ। ਇੱਧਰ ਕਹਿੰਦੇ ਚੋਬਰ ਕਹਿੰਦੇ ਮੱਕੀ ਵੱਢ ਰਹੇ ਨੇ ਤੇ ਨਾਲ ਦੀਆਂ ਕੁੱਕੜੀਆਂ ਤੋੜ ਕੇ ਕਹਿੰਦਾ ਟਰਾਲੀ 'ਚ ਪਾ ਰਹੇ ਆ ਆਪਾਂ। ਆ ਟਰਾਲੀ ਵਿੱਚ ਦੇਖਦੇ ਆ, ਉੱਧਰ ਰੇਹੜੀ ਵਿੱਚ ਡੇਗ ਰਹੇ ਨੇ ਮੁੰਡੇ ਹਰਾ। ਇੱਧਰ ਆਪਾਂ ਟੋਕਰੇ ਭਰ ਭਰ ਕੇ ਚੁਕਾ ਰਹੇ ਆ। ਪ੍ਰਧਾਨ ਸਾਹਿਬ ਜੀ ਆਪਣੇ ਮੇਨ ਹੋ ਰਹੇ। ਕਹਿੰਦਾ ਮੇਰੀ ਇੱਧਰ ਆ ਕੇ ਵੀਡੀਓ ਬਣਾ, ਕਹਿੰਦਾ ਤੂੰ ਉੱਧਰ ਟਰਾਲੀ ਨਹੀਂ ਕਿੱਥੇ ਬਣਾਈ ਜਾ ਰਿਹਾ, ਕਹਿੰਦਾ ਮੈਨੂੰ ਡੇਗ ਦੇ ਟੋਕਰਾ ਦਿਖਾ। ਤੇ ਮੁੰਡੇ ਇੱਧਰ ਲੱਗੇ ਪਏ ਨੇ, ਕੰਮ ਪੂਰਾ ਜੋਰਾਂ ਸ਼ੋਰਾਂ ਤੇ ਆ। ਇੱਧਰੋਂ ਕਹਿੰਦੇ ਚਾਚਾ ਜੀ, ਕਹਿੰਦਾ ਚਾਚਾ ਜੀ ਕਹਿੰਦੇ ਵਿੱਚੇ ਵੜਦੇ ਨੇ, ਕਹਿੰਦੇ ਮੱਕੇ ਦੇ ਕੁੱਕੜੀਆਂ ਤੋੜਨ। ਇੱਧਰ ਮੇਰੀ ਵੀ ਦਿਖਾ ਦੇ। ਆਹ ਚਾਚਾ ਜੀ ਦਾ ਮੁੰਡਾ ਦੇਖੋ, ਪੂਰਾ ਹਾਈ ਕੱਢਿਆ ਹੋਇਆ ਪੱਠਾ ਇਹ। ਦੇਖੋ ਦੇਖ ਰਹੇ ਇੱਧਰ ਟੋਕਰੇ ਦੇ ਟੋਕਰੇ। ਇੱਧਰ ਚਾਚਾ ਕਹਿੰਦੇ ਬਾਹਰ ਨਿਕਲਿਆ ਮੱਕੇ ਦੇ ਵਿੱਚ, ਦੱਸ ਰਿਹਾ ਕਹਿੰਦਾ ਇੰਨੀ ਇੰਨੀ ਸਿਹਤ ਤੋੜਨੀਆਂ ਨੇ ਕੁੱਕੜੀਆਂ ਕਹਿੰਦਾ ਅੱਜ, ਬਾਕੀ ਤਾਂ ਕਹਿੰਦਾ ਕੱਲ ਦਾ ਕੱਲ ਨੂੰ ਦੇਖਾਂ ਮਾਹੌਲ। ਮੈਂ ਕਿਹਾ ਇੱਧਰ ਇੰਨਾ ਗਿਣੀ ਵੀ ਗੇੜਾ ਮਾਰ ਲਈਏ, ਮੁੰਡੇ ਹਰਾ ਵੱਢ ਰਹੇ ਨੇ, ਇਹਨਾਂ ਨੂੰ ਵੀ ਹੌਸਲਾ ਅਫਜ਼ਾਈ ਦੇ ਦਈਏ, ਕੰਮ ਸਿਰਾ ਹੈਗਾ। ਇੱਧਰ ਲੱਗ ਰਿਹਾ, ਇੱਧਰ ਕਹਿੰਦੇ ਮੱਕਾ ਡੇਗ ਡੇਗ ਨੂੰ, ਕਹਿੰਦਾ ਗਰਮੀ ਆ ਗਈ, ਕਹਿੰਦਾ ਮੁੰਡਾ ਦਮ ਲੈਣ ਲੱਗ ਗਿਆ ਸੀ। ਹੁਣ ਇੱਧਰ ਫੇਰ ਲੱਗ, ਇੱਧਰ ਕਹਿੰਦੇ ਆਪਣੇ ਗਿਆਨੀ ਸਾਹਿਬ ਖਾਲਸਾ ਜੀ, ਕਹਿੰਦੇ ਗਰਮੀ ਗਰਮੀ ਹੋਏ ਪਏ।
ਵੀ ਤਾਂ ਬੋਲ ਨਹੀਂ ਨਿਕਲਦਾ ਗਿਆ।
ਉਹ ਆ ਗਿਆ ਮੁੰਡਾ, ਕਹਿੰਦੇ ਇਹ ਹੁਣ ਲੈ ਕੇ ਜਾਊ ਇਹ ਹਰਾ ਗਾ। ਕਹਿੰਦਾ ਗਰਮੀ ਬਹੁਤ ਹੋ ਰਹੀ, ਕਹਿੰਦਾ ਕੀ ਕਰੀਏ, ਕਹਿੰਦਾ ਚੱਕਣ ਨੂੰ ਜੀ ਨਹੀਂ ਕਰਦਾ। ਇੱਧਰ ਆਪਾਂ ਨੇ ਚੱਕ ਲਈ ਭਰੀ, ਮੈਂ ਦੇਖਿਆ ਬਣਾ ਆਪਾਂ ਵੀ ਦੇਖ ਕੇ ਦੇਖਦੇ ਆ। ਉਹ ਮੁੰਡੇ ਨੂੰ ਵੀ ਗਰਮੀ ਲੱਗਦੀ ਸੀ, ਆਪਾਂ ਨੂੰ ਵੀ ਆਉਂਦੀ ਆ ਨਾਲੇ। ਚੱਲ ਵੀ ਇਹ ਆਪਾਂ ਆਪਣੇ ਵਾਸਤੇ ਡੇਗਣ ਲੱਗ ਰਹੇ ਹਾਂ ਟਰਾਲੀ 'ਚ ਹਰਾ, ਤੇ ਬਾਕੀ ਤਾਂ ਸਾਰਿਆਂ ਨੇ ਡੇਗ ਲਿਆ, ਹੁਣ ਰਹਿ ਗਿਆ ਇਕੱਲਾ ਆਪਣਾ ਹਰਾ ਡੇਗਣੇ ਦੀ। ਤੇ ਹੁਣ ਆਪਾਂ ਟਰਾਲੀ ਦੇ ਵਿੱਚ ਡੇਗ ਕੇ ਫਿਰ ਚੱਲਦੇ ਆਪਾਂ ਘਰਾਂ ਨੂੰ। ਬਾਕੀ ਸਾਰਿਆਂ ਨੇ ਆਪਣਾ ਹਰਾ ਪੂਰਾ ਕਰ ਲਿਆ।
ਤੇ ਹੁਣ ਆਪਾਂ ਚੱਕ ਕੇ ਆਪਣਾ ਹਰਾ ਜਿੰਨਾ ਕੁ ਵੀ ਹੈਗਾ, ਚੱਲਦੇ ਆਂ ਘਰਾਂ ਨੂੰ ਅੱਗੇ। ਬਾਕੀ ਯਾਰ ਰਹਿ ਗਏ ਇੱਕ ਦੋ ਟੋਕਰਾ ਕੁੱਕੜੀਆਂ ਚੱਕਣੀਆਂ, ਉਹ ਬਸ ਚੱਕ ਲੈਣੇ ਆ।
ਥੱਬਾ ਚੱਕਦਾ।
ਆਹ ਮੁੰਡਾ ਕਹਿੰਦਾ ਮੇਰੀ ਵੀਡੀਓ ਬਣਾ ਇੱਧਰ ਆ ਕੇ, ਕਹਿੰਦਾ ਮੈਂ ਪਿੱਛੇ ਰਹਿ ਗਿਆ, ਕਹਿੰਦਾ ਮੇਰੀ ਨਹੀਂ ਬਣਾਈ।
ਆ ਜਾ ਫਿਰ ਕੋਈ।
ਮੈਂ ਤੇਰੀ ਬਣਾ ਦੇਣਾ, ਕਿੱਡੀ ਗੱਲ ਆ। ਮੈਂ ਲਓ ਮਿੱਤਰ, ਆਪਾਂ ਨੇ ਮੱਕੀ ਚੱਕ ਲਿਆ ਕੁੱਕੜੀਆਂ, ਬਸ ਲਾਸਟ ਟੋਕਰਾ ਰਹਿ ਗਿਆ। ਦੁਬਾਰਾ ਇਹ ਤੋਂ ਬਾਅਦ ਚੱਲਦੇ ਆਪਾਂ ਘਰੇ ਬਾਈ। ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਬਾਈ ਜਿਹਨੇ ਨਹੀਂ ਕੀਤਾ।